ਇਹ ਬੇਸਿਕਲੀ uh, 20 ਔਰ 21 ਫਰਵਰੀ ਦੀ ਦਰਮਿਆਨੀ ਰਾਤ ਦੀ ਗੱਲ ਹੈ ਇੱਕ ਸੁਬਾਨੀ ਬਿਲਡਿੰਗ ਚੌਂਕ ਹੈ ਉਥੇ ਇੱਕ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਦੋ ਗਰੋ ਆਪਸ ਦੇ ਵਿੱਚ ਟਾਈਮ ਬਣ ਕੇ ਆ ਕੇ ਲੜੇ ਸੀਗੇ ਉਥੇ ਕੰਚ ਦੀ ਬੋਤਲਾ ਉਹਨਾਂ ਨੇ ਇੱਕ ਦੂਜੇ ਤੇ ਚਲਾਈਆਂ ਸੀਗੀਆਂ ਨਾਲ ਉਥੇ ਇੱਕ ਦੂਜੇ ਤੇ ਉਹਨਾਂ ਨੇ ਫਾਇਰ ਵੀ ਕੀਤੇ ਸੀਗੇ ਜਿਹਦੇ ਵਿੱਚ ਦੋ ਬੰਦੇ ਇੰਜਰਡ ਹੋਏ ਸੀਗੇ ਔਰ ਇਕ ਨੂੰ ਥੋੜਾ ਜਿਹਾ ਸੀਰੀਅਸ ਇੰਜਰੀ ਹੋਈ ਸੀਗੀ ਇੱਕ ਬੰਦੇ ਨੂੰ ਸ਼ੁਭਮ ਮੋਟਾ ਉਹਨੂੰ ਗੋਲੀ ਛੂ ਕਰਕੇ ਨਿਕਲੀ ਸੀਗੀ ਇਹਦੇ ਵਿੱਚ ਇਮੀਡੀਏਟਲੀ ਐਕਟ ਕਰਦੇ ਹੋਏ ਮਾਨਯੋਗ ਕਮਿਸ਼ਨਰ ਆਫ ਪੁਲਿਸ ਦੇ ਦਿਸ਼ਾ ਨਿਰਦੇਸ਼ਾ ਹੇਠ ਉਦੋਂ ਮੁਕਦਮਾ ਨੰਬਰ 13 ਅੰਡਰ ਸੈਕਸ਼ਨ 307 323 56160 148 149 ਔਰ 25 ਅਸਲਾ ਐਕਟ ਪੁਲਿਸ ਵੱਲੋਂ ਇਹਦੇ ਵਿੱਚ ਦਰਜ ਹੋਇਆ ਸੀਗਾ ਇਹਦੇ ਵਿੱਚ ਜਿਹੜੀ ਮੁੱਦਾਈ ਪੁਲਸ ਬਣ ਗਿਆ ਸੀਗਾ ਐਂਡ ਇਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਜਿਹੜੀ ਟੀਮ ਗਠਿਤ ਕੀਤੀ ਸੀਗੀ ਉਹਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਅਮਨਦੀਪ ਬਰਾੜ ਜੀ ਐਂਡ ਫਰਦਰ ਜਦੋਂ ਏਡੀਸੀਪੀ ਵਨਸਾਪ ਨੇ ਇੱਥੇ ਜੁਆਇਨ ਕਰ ਲਿਆ ਸੀਗਾ ਇਹਨਾਂ ਨੇ ਐਂਡ ਜਿਹੜਾ ਆਨ ਗਰਾਉਂਡ ਇਹਨੂੰ ਲੀਡ ਕਰ ਰਹੀ ਸੀਗੀ ਮੈਡਮ ਆਕਰਸ਼ੀ ਏਸੀਪੀ ਸੈਂਟਰਲ ਐਂਡ ਜਿਹੜਾ ਕਨਸਰਨਡ ਐਸਐਚਓ ਹੈ ਇਦੇ ਵਿੱਚ ਸ਼ੁਰੂ ਦੇ ਵਿੱਚ ਜਿਹੜਾ ਸ਼ੁਭਮ ਮੋਟਾ ਵਾਲਾ ਗੈਂਗ ਹੈ ਉਹਨਾਂ ਦੇ ਤਿੰਨ ਬੰਦੇ ਗ੍ਰਿਫਤਾਰ ਹੋਏ ਸੀਗੇ ਇਨੀਸ਼ੀਅਲੀ ਐਂਡ ਉਹਨਾਂ ਕੋਲੋਂ ਦੋ ਅਸਲਾ ਬੀ ਰਿਕਵਰ ਹੋਏ ਸੀਗੇ ਫਿਰ ਉਸ ਤੋਂ ਬਾਅਦ ਪੁਲਸ ਇਹਦੇ ਵਿੱਚ ਕੰਟੀਨਿਊਸਲੀ ਮਗਰ ਇਹਨਾਂ ਦੇ ਪਿੱਛੇ ਲੱਗੀ ਰਹੀ ਇਹ ਆਪਣੇ ਠਿਕਾਣੇ ਚੇਂਜ ਕਰਦੇ ਰਹੇ ਬਟ ਵਿਦ ਹੈਲਪ ਆਫ ਸਰਟਨ ਹਿਊਮਨ ਇੰਟੈਲੀਜੈਂਸ ਐਂਡ ਇਹਦੇ ਵਿੱਚ ਸਾਡੇ ਕੋਲ ਕੁਝ ਤਕਨੀਕੀ ਸਹਿਯੋਗ ਨਾਲ ਸਾਨੂੰ ਇਨਪੁਟ ਮਿਲ ਗਿਆ ਸੀਗਾ ਉਸ ਤੋਂ ਬਾਅਦ ਅ ਟੀਮ ਲੈਡ ਬਾਈ ਐਸ ਐਚ ਓ ਡਿਵੀਜ਼ਨ ਨੰਬਰ 2 1 ਇਹਦੇ ਵਿੱਚ ਉਹ ਪਾਰਟੀ ਬਣਾ ਕੇ ਉਹਨਾਂ ਨੂੰ ਜਦੋਂ ਇਨਪੁਟ ਆਈ ਸੀ ਕਿ ਇਹ ਬੰਦੇ सहारनपुर ਯੂਪੀ ਹੈ ਉੱਥੇ ਚਲੇ ਗਏ ਐਂਡ ਥਰੋ ਅ ਪ੍ਰੋਪਰ ਕੋਆਰਡੀਨੇਟਡ ਆਪਰੇਸ਼ਨ ਉਹਦੇ ਵਿੱਚ ਜਿਹੜੇ ਹੈ ਨੌ ਬੰਦੇ ਵਿਚ ਵੇਰ ਨੋਮੀਨੇਟਡ ਇੰਟੂ ਦਾ オリジナル ਕੇਸ ਦੇ ਵੇਰ ਅਪ੍ਰੀਹੈਂਡਡਡ ਫਰਮ देयर ਐਂਡ ਦੇ ਵੇਰ ਅਰੇਸਟਡਡ ਐਟ ਅਰਾਊਂਡ 5 ਪੀਐਮ ਯਸਟਰਡੇ ਐਂਡ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਐਂਡ ਉਹਨਾਂ ਨੂੰ ਹਜੇ ਕੋਰਟ ਦੇ ਮਾਨਯੋਗ ਕੋਰਟ ਦੇ ਮੂਰੇ ਪੇਸ਼ ਕਰਨਾ ਹੈ ਐਂਡ ਉੱਥੇ ਪੇਸ਼ ਕਰਕੇ ਆਪਾਂ ਉਹਨਾਂ ਦਾ ਰਿਮਾਂਡ ਲਵਾਗੇ ਐਂਡ ਦੈਨ ਵਿਲ ਫਰਦਰ ਇਨਟਰੋਗੇਟ ਇੰਟੂ ਦ ਕੇਸ ਇਹ ਸਹਾਰਨਪੁਰ ਹੈਗਾ ਯੂਪੀ ਦੇ ਵਿੱਚ ਉੱਥੇ ਸਾਨੂੰ ਇਨਪੁਟ ਆਈ ਸੀਗੀ ਉੱਥੇ ਆਪਣੀ ਟੀਮ ਗਈ ਸੀਗੀ ਐਂਡ ਵਿਦ ਦ ਪ੍ਰੋਪਰ ਇਨਟੀਮੇਸ਼ਨ ਟੂ ਦ ਲੋਕਲ ਪੁਲਿਸ ਉੱਥੇ ਇਹਨਾਂ ਨੂੰ ਅਪ੍ਰੈਂਡ ਕੀਤਾ ਗਿਆ ਸੀ ਇਹਦੇ ਵਿੱਚ ਬਾਇ ਐਂਡ ਲਾਰਜ ਦੋ ਗਰੁੱਪਸ ਸੀਗੇ ਇੱਕ ਸ਼ੁਭਮ ਮੋਟਾ ਉਹ ਨਾਮਚੀਨ ਬਦਮਾਸ਼ ਉਹਦੇ ਬਰ ਖਿਲਾਫ ਆਲਰੇਡੀ ਜਿਹੜਾ ਸਾਡੇ ਕੋਲ ਰਿਕਾਰਡ ਹੈ ਉਹਦੇ ਵਿੱਚ 17 ਮੁਕਦਮੇ ਉਹਦੇ ਬਰ ਖਿਲਾਫ ਦਰਜ ਹੈਗੇ ਨੇ ਸੋ ਇਸ ਤੋਂ ਇਲਾਵਾ ਇੱਕ ਅੰਕੁਰ ਲੁਧਿਆਣਾ ਵਾਲਾ ਗਰੁੱਪ ਹੈ ਇਹ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਤਕਰਾਰਬਾਜ਼ੀ ਸੀਗੀ ਸੋ ਉਸ ਸੀਜ਼ ਨੂੰ ਮੁੱਦਾ ਬਣਾ ਕੇ ਆਪਸੇ ਲੜਾਈ ਸੀਗੇ ਤਾਂ ਇਹ ਦੋ ਮੇਨ ਜਿਹੜੇ ਇਹਦੇ ਵਿੱਚ ਕਾਂਜੀ ਗ੍ਰਿਫਤਾਰੀਆਂ ਕਿਹੜੇ ਗਰੁੱਪ ਵਾਲੇ ਸੀ ਇਹਦੇ ਵਿੱਚ ਮੋਸਟਲੀ ਜਿਹੜਾ ਅ ਅੰਕੁਰ ਲੁਧਿਆਣਾ ਵਾਲਾ ਹੈ ਉਹਦੇ ਜਿਹੜੇ ਨੌ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਸੀ ਇਦੇ ਵਿੱਚ ਪਹਿਲਾ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਪਹਿਲਾ ਤਿੰਨ ਬੰਦੇ ਗ੍ਰਿਫਤਾਰ ਹੋਏ ਕੱਲ ਇਸੇ ਦੇ ਵਿੱਚ ਫਰਦਰ ਨੋ ਬੰਦੇ 12 ਹੋ ਗਏ ਤਾਂ ਬਾਈ ਨੇਮ ਇਹਦੇ ਵਿੱਚ ਕਰੀਬਨ 20 ਬੰਦੇ ਸੀਗੇ 8 9 ਬੰਦੇ ਹੋਰ ਬਚਦੇ ਹੈ ਇਸ ਤੋਂ ਇਲਾਵਾ ਕੁਝ ਹੋਰ ਅਨੂਨ ਬੰਦੇ ਵੀ ਸੀਗੇ ਉਹ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਅਸੀਂ ਆਈਡੈਂਟੀਫਾਈ ਕਰਾਂਗੇ ਐਂਡ ਫਿਰ ਵਿਲ ਅਰੈਸਟ ਥੈਮ ਆਲਸੋ ਸਰ ਇਹ ਵੀ ਚੱਲ ਰਿਹਾ ਹੈ ਕਿ ਪੁਲਿਸ ਨੂੰ ਕੰਪਲੇਂਟ ਕਿਸੇ ਵੀ ਗਰੁੱਪ ਦੇ ਨਹੀਂ ਦਿੱਤੀ ਇਸ ਦੀ ਪੁਲਿਸ ਕੋਲ ਕੰਪਲੇਨਟ ਨਹੀਂ ਹੈ ابھی ਸੈਟਲਮੈਂਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਇਸ ਦੀ 21 ਸਸ ਇਦੇ ਵਿੱਚ ਯੂਜੂਅਲੀ ਜਦੋਂ ਦੋਨੋਂ ਪਾਰਟੀਆਂ ਐਟ ਫਾਲਟ ਹੁੰਦੀ ਹੈ ਉਹਨਾਂ ਦਾ ਇਹੀ ਹੁੰਦਾ ਹੈ ਕਿ ਅਸੀਂ ਆਪਸ ਵਿੱਚ ਕੰਪਰੋਮਾਈਜ਼ ਕਰ ਲਈਏ ਤਾਂ ਪੁਲਿਸ ਦੀ ਕੌਗਨੀਸੈਂਸ ਦੇ ਵਿੱਚ ਕੋਈ ਇਨਸੀਡੈਂਟ ਹੀ ਨਾ ਆਵੇ ਬਟ ਦੈਨ ਪੁਲਸ ਨੇ ਇਸ਼ੂਜ਼ ਨੂੰ ਦੇਖਦੇ ਹੋਏ ਪੁਲਸ ਇਟਸੈਲਫ ਬੀਕਮਡ ਅ ਕੰਪਲੇਂਟ ਐਂਡ ਰਜਿਸਟਰਡ ਕੇਸ ਔਨ ਬੋਥ ਦ ਪਾਰਟੀਆਂ ਕਿਉਂਕਿ ਦੇ ਵਿੱਚ ਐਟ ਫਾਲਟ ਬੋਥ ਦ ਪਾਰਟੀਆਂ ਸੀਗੀ ਹੈ ਏ ਯੂਜੂਅਲੀ ਇੱਕ ਵਿਕਟਿਮ ਹੁੰਦਾ ਇੱਕ ਪਰਪੀਟਰेटर ਹੁੰਦਾ ਹੈ ਬਟ ਇਦੇ ਵਿੱਚ ਦੋਨਾਂ ਇਹਨਾਂ ਦਾ ਪੂਰਾ ਉਹ ਫਾਲਟ ਸੀਗਾ ਤਾਂ ਕਰਕੇ ਪੁਲਿਸ ਮੁਦਈ ਬਣ ਕੇ ਇਹਦੇ ਵਿੱਚ 160 ਸੈਕਸ਼ਨ ਵੀ ਇਨਵੋਕ ਕੀਤਾ ਗਿਆ ਐਂਡ ਇੱਕ ਇਹਨਾਂ ਤੇ ਦੋਨਾਂ ਤੇ ਉੱਤੇ ਜਿਹੜੀ ਦੋਨੋਂ ਪਾਰਟੀਆਂ ਸੀਗੀਆਂ ਇਹਨਾਂ ਦੇ ਉੱਤੇ 307 ਦਾ ਔਰ ਆਰਮਜ਼ੈਕ ਦਾ ਫਰਚਾ ਦਰਜ ਹੋ ਗਿਆ ਲਾਇਸੈਂਸ ਵੀ ਕੈਂਸਲ ਕੀਤਾ ਗਿਆ ਲਾਇਸੈਂਸ ਆਫ ਕੋਰਸ ਉਹ ਨਾਰਮਲ ਜਿਹੜਾ ਰੂਟੀਨ ਵਾਲਾ ਸਾਡਾ ਪ੍ਰੋਸੀਜਰ ਹੁੰਦਾ ਹੈ ਇਹਨਾਂ ਕੋਲੋਂ ਜਿਹੜੇ ਆਪਣੇ ਜਿਹੜੇ ਵੈਪਨ ਵੀ ਸੀਗੇ ਅਸਲੇ ਸੀਗੇ ਉਹ ਅਸੀਂ ਰਿਕਵਰ ਕਰ ਲਏ ਹਜੇ ਵੀ ਇਹਨਾਂ ਨੇ ਕੋਈ ਹੋਰ ਅਸਲੇ ਦੀ ਦਾ ਇਸਤੇਮਾਲ ਹੋਇਆ ਹੈ ਉਹ ਆਪਾਂ ਜਿਹੜੀ ਸਾਡੀ ਛਾਨਬੀਨ ਹੈ ਜਿਹੜਾ ਕੁਐਸਚਨਿੰਗ ਹੈ ਉਹਦੇ ਵਿੱਚ ਆਪਾਂ ਦੇਖ ਲੈਨੇ ਐਂਡ ਇਹਨਾਂ ਕੋਲ ਦੇਖ ਲੈਨੇ ਕਿ ਕੋਈ ਹੋਰ ਵੀ ਅਸਲਾ ਇਹਨਾਂ ਕੋਲ ਰਿਕਵਰ ਹੋ ਸਕਦਾ ਹੈ ਸਿਰਫ ਫੋਟੋ ਹੀ ਚਲੇ ਗਈ ਸੀ ਕਿ ਵਾਕਤਨ ਤੋਂ ਬਾਅਦ ਕਿ ਹੋਰ ਵੀ ਟਿਕਾਣੇ ਨਹੀਂ ਨਹੀਂ ਹਜੇ ਤੱਕ ਜਿਹੜਾ ਪ੍ਰੀਲਿਮਿਨਰੀ ਤੌਰ ਤੇ ਸਾਨੂੰ ਪਤਾ ਲੱਗਿਆ ਹੈ ਕਿ ਦੇ ਹੈਵ ਬੀ ਕਿਪਿੰਗ ਚੇਂਜਿੰਗ देयर ਜਿਹੜੇ ਉਹ ਠਿਕਾਣੇ ਸੀਗੇ ਉਹ ਚੇਂਜ ਕਰਦੇ ਰਹੇ ਬਟ ਫਾਈਨਲ ਜਿਹੜਾ ਸਾਨੂੰ ਇਨਪੁਟ ਆਈ ਸੀਗੀ ਅਸੀਂ ਇਹਨਾਂ ਨੂੰ ਫਾਲੋ ਕਰ ਰਹੇ ਸੀਗੇ ਤਾਂ ਉੱਥੋਂ ਦੀ ਸਾਨੂੰ ਉਹ ਫਿਰ ਉਹ ਐਡਰੈਸ ਲੋਕੇਸ਼ਨ ਆ ਗਈ ਸੀਗੀ